ਅੱਛਾ ਲੈਨਤਾ ਸਮਾਨ ਚੱਲ ਕੋਈ ਗੱਲ ਨਹੀਂ ਆ ਕੇ ਕਰਦੇ ਮੈਨੂੰ ਫੋਨ ਚੱਲ ਮੈਂ ਬਾਅਦ ਚ ਕਰਾਂ ਤੈਨੂੰ ਹੈ ਪਾ ਜੀ ਤਾੜ ਨਾਲ ਇੱਕ ਗੱਲ ਕਰਨੀ ਕਿਹੜੀ ਗੱਲ ਕਰਨੀ ਪੰਮ ਗੱਲ ਤਾੜ ਨਾਲ ਮੈਂ ਇਹ ਕਰਨੀ ਸੀ ਕਿ ਤੁਹਾਨੂੰ ਪਤਾ ਬੱਚਿਆਂ ਦੇ ਹੁਣ ਸਕੂਲ ਦੇ ਐਡਮਿਸ਼ਨ ਦਾ ਹੋ ਗਿਆ ਟਾਈਮ ਤੇ ਕਿਤਾਬਾਂ ਖਤੂਬਾ ਵੀ ਲੈਣ ਵਾਲੀਆਂ ਵਾ ਤੇ ਖਰਚਾ ਪਾਣੀ ਸਾਨੂੰ ਚਾਹੀਦਾ ਹੈ ਤੇ ਪੰਮ ਤੇਰੇ ਕੋਲ ਪੈਸੇ ਨਹੀਂ ਥੋੜੀ ਕੋਤੀ ਪਾ ਜੀ ਮੇਰੇ ਕੋਲ ਪਾਹੇ ਕਿੱਥੋਂ ਆਣਿਆ ਜੇ ਮੇਰੇ ਕੋਲ ਪਾਹੇ ਹੁੰਦਾ ਫਿਰ ਮੈਂ ਤੁਹਾਨੂੰ ਕਹਿਣਾ ਹੀ ਨਹੀਂ ਤੁਹਾਨੂੰ ਪਤਾ ਤਾਂ ਹੈਗਾ ਵਾ ਕਿ ਉਹ ਜਾਣ ਲੱਗਾ ਤੇ ਰਪਈਆ ਵੀ ਨਹੀਂ ਛੱਡ ਗਿਆ ਸੋ ਕੋ ਵੱਧ ਦਾ ਸਾਨੂੰ ਕਰਜ਼ਈ ਹੋ ਗਏ ਆਪਾਂ ਤੁਹਾਨੂੰ ਪਤਾ ਪਤਾ ਨਹੀਂ ਕਿ ਇਹਦੇ ਕਰਕੇ ਇਹਦੇ ਪੈਸੇ ਦੇਣੇ ਲੈਣੇ ਕੋਈ ਨਾ ਕੋਈ ਰੋਸ ਨਾ ਦਿੰਦਾ ਰਹਿੰਦਾ ਕਿ ਉਹਦੇ ਪੈਸੇ ਤੇ ਉਹਦੇ ਹੁਣ ਰੱਬ ਜਾਣੇ ਕਿ ਕੀ ਖਾਦਾ ਸੀ ਤੇ ਕੀ ਨਹੀਂ ਖਾਂਦਾ ਸਾਨੂੰ ਪੈਸਾ ਤੇਲਾ ਸਾਨੂੰ ਚੜਨ ਵਾਲਾ ਹੋ ਗਿਆ ਨਾ ਸਿਰ ਤੇ ਸਾਡੇ ਕਰਜ਼ ਤੇ ਉਹ ਵੀ ਸੋ ਕੋ ਥੋੜਾ ਬੋਤਾ ਵੇਖਣਾ ਹੈ ਹਿਸਾਬ ਕਿਤਾਬ ਕੋਈ ਮੰਮੀ ਉਹ ਤੇਰੀ ਗੱਲ ਠੀਕ ਆ ਤੈਨੂੰ ਪਤਾ ਪੈਸਾ ਬੜਾ ਔਖਾ ਬੰਦਾ ਵਾ ਤੇ ਨਾ ਧ ਇਹ ਕੋ ਕਰਦੇ ਪਤਾ ਤੇ ਸੋਚ ਸਮਝ ਕੇ ਕਰਨਾ ਖਰਚਾ ਤਾਂ ਆਇਆ ਚਾ ਨਾ ਨਹੀਂ ਹੋਵੇ ਤਾਂ ਚਲੋ ਕੋਈ ਗੱਲ ਨਹੀਂ ਤਾਂ ਫਿਰ ਨਾ ਐਡਮਿਸ਼ਨਾਂ ਦੇ ਪੈਸੇ ਦੇ ਦੋ ਮੈਂ ਨਾਲੇ ਨਾਲ ਐਡਮਿਸ਼ਨ ਕਰਵਾਉਣੀ ਆ ਨਾਲੇ ਉਹ ਬੁੱਕਸ ਲੈਣ ਵਾਲੀਆਂ ਉਹ ਤਾਂ ਚਲੋ ਉਹ ਨਿੱਕਾ ਮੋਟਾ ਖਰਚਾ ਤਾਂ ਨਿਕਲ ਜਾਊਗਾ ਚਲ ਕੋਈ ਮੈਨ ਨਿਕਲਿਆ ਚੱਲੇ ਆਵਾ ਤੇ ਕੋਈ ਨਹੀਂ ਕਰਕੇ ਉਹਨਾਂ ਪਤਾ ਮੈਂ ਲੈਣ ਵਾਲੇ ਮੇਰੇ ਕਿਹ ਕੋ ਪੈਸੇ ਠੀਕ ਹੋ ਠੀਕ ਤੇ ਜੇ ਮਿਲਦੇ ਆ ਫਿਰ ਮੈਂ ਕੋਈ ਗੱਲ ਨਹੀਂ ਤੈਨੂੰ ਆਖ ਦੇਣਾ ਹੈ ਉਹ ਦੇ ਦੇ ਦੋ ਫਿਰ ਦੇ ਵੀ ਦਿਓ ਤੈਨੂੰ ਪਤਾ ਕਿ 20000 ਰੁਪਏ ਤੇ ਚਾਹੀਦੇ ਚਾਹੀਦਾ ਵਾ 20000 ਹਾਂਜੀ ਐਡਮਿਸ਼ਨਾਂ ਵੀ ਹੋਣ ਵਾਲੀਆਂ ਵਾ ਯਾਨੀ ਦੇ ਪਹਿਲੇ ਪਹਿ ਪਹਿ ਵੇਲੇ ਰਹਿੰਦੇ ਸੀ ਫੇ ਪਰ ਪਤਾ ਨਹੀਂ ਹਰ ਕਿੱਦਾਂ ਤੁਹਾਨੂੰ ਪਤਾ ਦਵਾਈ ਉਹਨਾਂ ਨੇ ਪਹਿਲਾਂ ਵੀ ਬਕਾਇਆ ਰਹਿ ਗਿਆ ਹੈ ਇਹਨਾਂ ਦਾ ਤੇ ਉਹ ਵੀ ਪੈਸੇ ਉਹ ਮੰਗਣ ਦੇ ਆ ਤੇ ਇਹ ਕਰਕੇ ਮੈਨੂੰ ਪੈਸੇ ਦੇ ਦਿਓ ਥੋੜੇ ਜੇ ਤੇ ਬਾਕੀ ਵੀ ਥੋੜਾ ਹਿਸਾਬ ਹੈ ਨਾ ਫਿਰ ਤੋਂ ਹੀ ਪਹਿ ਫਸਲ ਵਾੜੀ ਚੋਂ ਕਰ ਲਿਆ ਕਰੋ ਕੋਈ ਨਾ ਕੋਈ ਹਿਸਾਬ ਉਹ ਚਲ ਕੋਈ ਟੈਨਸ਼ਨ ਨਾ ਲੈ ਜਿਹੜੇ ਲੱਗਣੇ ਫਿਰ ਲੱਗਣੇ ਇਹ ਤੁਹਾਨੂੰ ਪਤਾ ਹੀ ਆ ਹਾਂਜੀ ਮੈਂ ਫਿਰ ਸਾਂ ਜ਼ਰੂਰੀ ਬੱਚੇ ਦੀ ਹਾਂਜੀ ਚਲ ਮੈਂ ਕੋਈ ਨਾ ਮੈਂ ਨਿਕਲਦਾ ਵਾਂ ਤੇ ਜਾ ਤੂੰ ਟੈਨਸ਼ਨ ਨਾ ਲੈ ਮੈਂ ਲੈ ਆਉਣਾ ਫਿਰ ਚਲ ਮਿਲਦੇ ਆ ਫਿਰ ਮੈਂ ਦਾ ਦੂੰਗਾ ਆਗਲੇ ਠੀਕ ਆ ਚਲ ਠੀਕ ਆ ਲੇ ਕਹਿੰਦੇ ਅਸੀਂ ਦੀ 20000 ਰੁਪਏ ਚਾਹੀਦਾ ਇਹ ਕਿੱਦੇ 20 ਰੁਪਏ ਹੁੰਦੇ ਆ ਉਹ ਤੋਂ ਫਸਲવાડી ਦਾ ਹਿਸਾਬ ਪੁੱਛਣ ਦੀ ਸਾਰਾ ਮੈਨੂੰ ਐਵੇਂ ਨਹੀਂ ਪੂਜਾ ਜਾਨਾ ਚੜਦੀ ਤਾਂ ਮੈਂ ਇਹਦੇ ਵੱਖਰੇ ਹੀ ਆ ਚੱਲ ਕੋਈ ਗੱਲ ਹੈ ਦੱਸਦਾ ਜਾ ਕੇ ਪੂਜਾ ਨੂੰ ਮੈਨੂੰ ਪੈਸੇ ਦੀ ਸੀ ਥੋੜੀ ਮਿਲ ਜਾਣੀਆਂ ਨੂੰ ਫੇਰ ਥੋੜੀ ਪੈਸੇ ਚਲ ਕਰਦਾ ਗੱਲ ਇਹਦੇ ਨਾਲ ਜਾ ਕੇ ਪੂਜਾ ਨਾਲ ਵੇਖਾ ਕਦੇ ਕੋੜੇ ਬਿਰਕੇ ਸੁੱਤੀ ਆ ਉਹ ਪੂਜਾ ਹਾਏ ਹਾਏ ਕੀ ਗੱਲ ਹੋ ਗਈ ਆ ਉਹ ਤੂੰ ਤੇ ਤੈਨਾ ਸੁਤੇ ਨਹੀਂ ਨਾ ਮੇਰੀ ਤਾਂ ਨੀਂਦ ਆਤੀ ਫੜ ਕੇ ਉਹਨੇ ਕਿੰਨੇ ਨੀਂਦ ਆਤੀ ਆ ਕੀ ਹੋ ਗਿਆ ਨਾਲੇ ਐਨੀ ਉੱਚੀ ਉੱਚੀ ਰੋਲਾ ਪਾਣ ਦਿਓ ਮਾਹੀ ਅੱਖ ਲੱਗੀ ਹੀ ਮੇਰੀ ਇੱਕ ਤਾਂ ਤੂੰ ਹੀ ਨਹੀਂ ਮੈਨੂੰ ਕਿਤੇ ਬੈਨ ਦਿੰਦੇ ਚੈਨ ਨਾ ਉਹ ਤੈਨਾ ਕਿ ਤੈਨੂੰ ਬੈਨ ਦਵਾ ਮੈਂ ਚੱਲਿਆ ਕੰਮ ਹਾਂ ਉਹ ਮਗਰੋਂ ਪੰਮ ਨੇ ਆਵਾਜ਼ ਮਾਰ ਲਈ ਉਹ ਕਹਿੰਦੀ ਮੈਨੂੰ 2000 ਰੁਪਏ ਚਾਹੀਦਾ ਵਾ ਮੈਂ ਫੀਸਾਂ ਧਾਰਨੀਆਂ ਕੁੜੀਆਂ ਦੀਆਂ 20000 ਰੁਪਏ ਚਾਹੀਦਾ ਵਾ ਆਹੋ ਇਹਨੇ 20000 ਕੀ ਕਰਨਾ ਵਾ ਉਹ ਕਹਿੰਦੀ ਫੀਸਾਂ ਤਾਰਨੀਆਂ ਵਾ ਫੀਸਾਂ ਤਾਰਨੀਆਂ ਵਾ ਹੀ ਠੇਕਾ ਲਿਆ ਵਾ ਹੁਣ ਇਹਦੀਆਂ ਫੀਸਾਂ ਦਾ ਵੀ ਹਾਂ ਦੋਗੇ ਇਹਦੇ ਵਾਲੀ ਇਹ ਤਾਂ ਦਿਨੋਂ ਦਿਨ ਸਿਰ ਤੇ ਚੜਦੀ ਜਾਂਦੀ ਆ ਕਿੱਥੇ ਗਈ ਐ ਇਹਦੇ ਨਾਲ ਤਾਂ ਮੈਂ ਗੱਲ ਕਰਦੀ ਆ ਨਾ ਹੱਸੇ ਕਰਕੇ ਮੈਂ ਤੁਹਾਨੂੰ ਕਹਿੰਨੀ ਆ ਵੀ ਥੋੜਾ ਜਿਹਾ ਸੰਭਲ ਕੇ ਚੱਲਿਆ ਕਰੋ ਪਰ ਨਾ ਤੁਸੀਂ ਵੀ ਮੇਰੇ ਕਿੱਥੇ ਮੰਨਦੇ ਹੋ ਤੁਸੀਂ ਵੀ ਕਹਿੰਦੇ ਹੋ ਨਹੀਂ ਮੇਰੀ ਪਰਜਾਈ ਹੈ ਬੱਚਿਆਂ ਦਾ ਖੂਨ ਹੈ ਨਿਆਣੇ ਆ ਨਿਕੇ ਨਿਕੇ ਉਹ ਚਲੋ ਉਹ ਤਾਂ ਠੀਕ ਆ ਉਹਨੇ ਹੁਣ ਫੀਸਾਂ ਤਾਰਨੀਆਂ ਤਾਂ ਮੈਂ ਉਹਨੂੰ ਹਾਂ ਕਰ ਬੈਠਾ ਤੇ ਮੈਨੂੰ ਕਿਹਾ ਮੈਂ ਹਨ ਜਾਣਾ ਵਾਂ ਤੇ ਲੈਵਣਾ ਪੈਸੀ ਪਹਿਲਾਂ ਤਾਂ ਤੁਸੀਂ ਮੈਨੂੰ ਇਹ ਦੱਸੋ ਹਾਂ ਕਿ ਤੁਸੀਂ ਬਿਨਾਂ ਪੁੱਛੇ ਹਾਂ ਕਿੱਦਾਂ ਕਰ ਆਏ ਤੇ ਇਹ ਕਿਨੂੰ ਪੁੱਛ ਕੇ ਹਾਂ ਕਿਤੀ ਹੈ ਤੁਸੀਂ ਮੈਨੂੰ ਦੱਸਿਆ ਮੇਨਾਂ ਗੱਲ ਕੀਤੀ ਤੇ ਤਾਂ ਬਿਨਾਂ ਹੀ ਤਾਂ ਇਹ ਉਹਨੂੰ ਕਿਹਾ ਹੈ ਵੀ ਮੈਂ ਤੁਹਾਨੂੰ 20000 ਰੁਪਏ ਪੜਾ ਦੇਣਾ ਵਾ ਐਦਾਂ ਕਿਦਾਂ ਤਾਂ ਹੀ ਪੈਸੇ ਦੇ ਦੋਗੇ ਉਹ ਫੀਸਾਂ ਤਾਰਨੇ ਹਨ ਉਹ ਕੰਮ ਤੇ ਤੁਹਾਨੂੰ ਪਤਾ ਜ਼ਰੂਰੀ ਇਹਦਾ ਤੇ ਇਹ ਤੇ ਹਾਂ ਕਰਨ ਵਾਲੇ ਕਿਹੜੀ ਗੱਲ ਆ ਕੰਮ ਤਾਂ ਉਹਨਾਂ ਕਰਨੇ ਪੈਣਾ ਆਦਾ ਕੰਮ ਕਿਹੜਾ ਕਰਨਾ ਪੈਣਾ ਵਾ ਉਹਨੂੰ ਤਾਂ ਚੁੱਪ ਕਰਕੇ ਨਾ ਤੇ ਨਿਆਣੇਪਾ ਸਰਕਾਰੀ ਸਕੂਲੇ ਠੀਕ ਆ ਨਾ ਸਾਡੇ ਕੋਲ ਨਹੀਂ ਇੰਨੇ ਖਰਚੇ ਚੁੱਕੇ ਜਾਂਦੇ ਉਹਦੇ ਫਸਲ ਦਾ ਵੀ ਸਾਫ ਪਰਸੈਂਟ ਹੀ ਮਤੋ ਇਹਦੀ ਜਿਹੜੀ ਫਸਲੋਂ ਵਾਲੀ ਆ ਉਹ ਤੋਂ ਘਰ ਕੁਦ ਲਿਓ ਹੋਏ ਮੈਮ ਅਰਜੋਨੀ ਕਿੰਨੀ ਤੇਜ਼ ਜਨਾਨੀ ਆ ਵੇਹ ਲਾ ਓਦਾਂ ਵੇਹੇ ਤੁਸੀਂ ਇਹਨੂੰ ਕਹਿੰਦੇ ਨਹੀਂ ਉਹ ਬੜੀ ਪੋਲੀ ਆ ਉਹਨੂੰ ਨਹੀਂ ਪਤਾ ਹੈਗਾ ਉਹ ਓਦਾਂ ਤੇ ਉਹ ਓਦਾਂ ਵੇਹ ਲਓ ਉਂਗਲੀ ਨਾ ਅੰਦਰ ਖਾਤੇ ਸਾਰੇ ਸਾਫ ਤਾ ਵੜ ਰਖਦੀ ਆ ਆਡੇ ਵਰਗਿਆਂ ਨੂੰ ਤੇ ਉਹਨੇ ਸ਼ਦਾਈ ਬਣਾਇਆ ਦਾ ਵਾ ਅਗਲੀ ਨਿਆਣੇ ਵੀ ਚੰਗੇ ਸਕੂਲ ਚ ਪਾ ਕੇ ਬੈਠੀ ਦੀ ਆ ਐਸੇ ਕਰਕੇ ਇਹਦੇ ਉਹ ਕੰਮ ਤਾਂ ਦਾ ਨਹੀਂ ਕਰਦੀ ਕੋਈ ਵੀ ਘਰ ਚ ਕੱਲੀ ਨੇ ਮੈਂ ਕੰਮ ਕਰਨਾ ਹੁੰਦਾ ਵਾ ਮਾਸਾ ਨਹੀਂ ਉਹਨੇ ਕੰਮ ਮੇਰੇ ਨਾਲ ਕਰਾਉਣਾ ਹੁੰਦਾ ਵੀ ਇਹਨਾਂ ਨੇ ਇਹੋ ਕਰਨ ਸਾਰਾ ਕੁਝ ਉਹ ਚੱਲ ਤੂੰ ਐਵੇਂ ਨਾ ਗੱਪਾਂ ਦੀ ਮਰ ਗਿਆ ਹੈ ਵੀ ਕੰਮ ਤੇ ਉਹ ਹੀ ਕਰਦੀ ਆ ਤੈਨੂੰ ਪਤਾ ਹੀ ਸਾਰਾ ਐਵੇਂ ਨਾ ਇਲਜ਼ਾਮ ਲਾਈ ਜਾ ਉੱਤੇ ਜਿਹੜੀ ਗੱਲ ਤੇ ਕਾਦੇ ਇਲਜ਼ਾਮ ਲਾਈ ਜਾ ਤੁਹਾਨੂੰ ਨਹੀਂ ਨਾ ਪਤਾ ਹੈਗਾ ਤੋਹੀ ਤੇ ਚਲ ਜਾਂਦੇ ਸਾਰੇ ਨਾ ਉਹ ਵੱਜਦੇ ਨਾ ਘਰੋਂ ਤੇ ਕੱਲੀ ਨੇ ਤੇ ਬਹਿਣਾ ਦਰਮਾਨ ਨਾ ਤੁਹਾਡੇ ਸਾਹਮਣੇ ਕੰਮ ਕਰਦੀ ਆ ਉਹ ਉੜ ਕੇ ਨਹੀਂ ਕਰਦੀ ਉਹ ਠੀਕ ਆ ਨਾ ਛੱਡ ਹੁਣ ਮੈਂ ਪੈਂਦੀ ਜਿਹੜੀ ਗੱਲ ਕੀਤੀ ਮੈਂ ਹੁਣ ਕਿੱਥੋਂ ਲਿਆ ਕੇ ਦਵਾਂ ਉਹਨੂੰ ਮੈਂ ਤੁਹਾਨੂੰ ਦੱਸਾਂ ਚੁੱਪ ਕਰਕੇ ਨਾ ਉਹਨੂੰ ਬਾਨਾ ਮਾਰ ਦੋ ਉਹਨੂੰ ਕਹੋ ਮੈਨੂੰ ਨਹੀਂ ਕਿਤੇ ਵੀ ਪੈਸੇ ਬੋਹੇ ਮਿਲੇ ਠੀਕ ਆ ਤੇ ਨਿਆਣੇ ਜਿਹੜੇ ਨਾ ਪੰਮ ਚੁੱਪ ਕਰਕੇ ਤੇ ਸਰਕਾਰੀ ਸਕੂਲ ਚ ਪਾ ਸਾਡੇ ਕੋ ਨਹੀਂ ਉਹ ਇੰਨੇ ਖਰਚੇ ਚੱਲੇ ਜਾਣੇ ਅਹੀਂ ਹੁਣ ਉਥੇ ਆਪਣਾ ਵੇਖਾਂਗੇ ਕਿ じゃ ਇਹਦਾ ਵੇਖਾਂਗੇ ਇਹ ਦੱਸੋ ਪਹਿਲਾਂ ਮੈਨੂੰ ਇੱਕ ਤਾਂ ਤੁਸੀਂ ਵੀ ਪਤਾ ਨਹੀਂ ਮੋٹے ਦਿਮਾਗ ਦਾ ਕੰਮ ਕਿਉਂ ਲੈਨੇ ਆ ਸਿੱਧਾ ਹੀ ਜਾ ਕੇ ਤੇ ਉਹਨੂੰ ਹਾਂ ਕਰਕੇ ਆਗੇ ਆ ਐਨੀ ਵਧੀਆ ਮੇਰੀ ਨੀਂਦ ਹੀ ਮੈਨੂੰ ਆਈ ਦੀ ਮੈਨੂੰ ਤੇ ਅੱਗ ਲੱਗ ਰਹੀ ਤੇ ਤੁਸੀਂ ਸਣੀ ਕਪੜੀ ਚਲ ਫਿਰ ਮੈਂ ਬਾਨਾ ਮਾਰ ਦੂੰ ਉਹਨੂੰ ਕੋਈ ਹੋਰ ਨਾ ਘਰ ਕੀ ਕਹਿਣਾ ਆਣ ਕੇ ਨਾ ਜਦੋਂ ਸ਼ਾਮਾਂ ਨੂੰ ਆਓਗੇ ਨਾ ਕੰਮ ਤੋਂ ਤੇ ਉਦੋਂ ਮੇਰੇ ਨਾਲ ਗੱਲ ਕਰਿਓ ਫੇਰ ਮੈਨੂੰ ਵੇਹਨੀ ਆ ਭਲਾ ਕਹਿੰਦੀ ਕੀ ਐ ਮਗਰੋਂ ਮੈਨੂੰ ਸਹਜੇ ਨਾਲ ਕਵਾਂਗੀ ਕਿ ਨਿਆਣਿਆਂ ਨੂੰ ਸਰਕਾਰੀ ਸਕੂਲੇ ਐਡਮਿਸ਼ਨ ਦਿਵਾ ਕੇ ਲਿਆ ਠੀਕ ਆ ਜੇ ਪੁੱਛੂਗੀ ਨਾ ਮੈਨੂੰ ਫੇਰ ਮੈਂ ਮਾਰ ਦੂੰਗਾ ਬਹਾਨਾ ਫੇਰ ਹੋਰ ਕੀ ਕਰਨਾ ਆ ਤੂੰ ਹੀ ਕਹਦੇ ਹੋ ਕਿ ਮੈਂ ਜਿਤ ਕੋ ਲੈਣੇ ਸੀ ਨਾ ਮੈਨੂੰ ਨਹੀਂ ਮਿਲੇ ਹੈਗੇ ਉਹ ਕਹਿੰਦਾ ਹਜੇ ਮੈਨੂੰ ਲੱਗ ਜਾਣਾ ਟਾਈਮ ਤਾਂ ਠੀਕ ਆ ਫਿਰ ਥੋੜਾ ਥੋੜਾ ਤੂੰ ਕਰੀ ਮੈਂ ਹੁਣ ਸਵਾ ਦਾ ਸੋਣਾਵਾ ਅੱਗ ਲੱਗ ਰਹੀ ਤੀ ਤੂੰ ਮੈਨੂੰ ਹੁਣ 16 16 16 ਪਹਿਲਾਂ ਜੇ ਹੈ ਉਹ ਕੰਮ ਪ ਪਹਿਲਾਂ ਹੀ ਉਹਨੂੰ ਖਿੱਚ ਕੇ ਰੱਖਦੇ ਤੇ ਆ ਨੋਬਤ ਨਹੀਂ ਆਉਣੀ ਹੁਣ ਤੁਸੀਂ ਮੈਨੂੰ ਆਣ ਕੇ ਡੈਪੀਆਂ ਸੁਣਾਉਣ ਉਦੋਂ ਦੇ ਮੇਰੇ ਮਗਰ ਲੱਗੇ ਨੇ ਤੇ ਆ ਕੰਮ ਹੀ ਨਹੀਂ ਹੋਣੇ ਜਾਓ ਚਲ ਜਾਓ ਹੁਣ ਕੰਮ ਤੇ ਲੇਟ ਹੁੰਦੇ ਜਾਂਦੇ ਆ ਉੱਥੋਂ ਵੀ ਮੁੜ ਕੇ ਪੈਸੇ ਕਟਾਉਣੇ ਆ ਚੱਲ ਠੀਕ ਆ ਫਿਰ ਉੱਥੇ ਵੀ 2 ਘੰਟੇ ਲੇਟ ਹੋ ਗਏ ਤੇ ਅਗਲਿਆਂ ਨੇ ਪੈਸੇ ਕੱਟ ਲੈਣੇ ਤਨਖਾਹ ਚ ਨਹੀਂ ਗਈ ਕਿੱਥੇ ਆਏ ਇਹਨੂੰ ਤੇ ਹੁਣ ਮੈਂ ਦੱਸਦੀ ਆ ਨਾ ਜਰਾਕ ਇਹਨੂੰ 20000 ਰੁਪਏ ਵੇਖੀ ਮੈਂ ਕਿੱਦਾਂ ਦੇ ਨਹੀਂ ਆ ਹੈ ਕਿੱਥੇ ਆ ਮੈਨੂੰ ਲੱਭ ਲੈਣ ਦੇ ਸਹੀ ਆਓ ਵੇ ਕਿੱਥੇ ਪਹੁੰਚੀ ਐ ਗੋਹਾ ਲੈਣ ਬੰਦਾ ਪੁੱਛੇ ਵੀ ਤੂੰ ਆਪਣੀ ਵੇਹਲੀ ਚੋਂ ਲੈ ਆ ਲੋਕਾਂ ਦੇ ਡੰਗਰਾਂ ਥੱਲੇ ਡਈ ਐ ਗੋਹਾ ਇਕੱਠਾ ਕਰਨ ਉਹ ਮੈਂ ਦੱਸ ਕੇ ਨਹੀਂ ਖਲੋ ਜਾ ਜਰਾ ਐ ਨਗ ਤੇ ਗੋਹਾ ਹੈਗਾ ਵਾ ਪਰ ਇੰਨੇ ਗੋਹੇ ਨਾ ਸਰਨਾ ਨਹੀਂ ਐ ਚੱਲ ਥੋੜਾ ਜਿਹਾ ਆਪਣੀਆਂ ਵੇਹਲੀਆਂ ਵੇਖ ਲੂੰਗੀ ਐ ਨਗ ਤੇ ਪਹਿਲਾਂ ਵੇਖਾਂ ਇਹ ਤੇ ਪਾਵਾਂ ਫੇਰ ਖਲੋ ਜਾਣੀ ਮੇਰੀ ਗੱਲ ਸੁਣ ਹ ਇੱਥੇ ਕੀ ਕਰਨੀ ਦੀ ਦੀ ਗੋਹਾ ਨਾ ਵੇਲੀ ਥੋੜਾ ਜਿਹਾ ਆਪਣੀ ਤੇ ਮੈਂ ਸੋਚਿਆ ਚੱਲ ਚੱਕ ਵੇਹਲੀਆਂ ਥੋੜਾ ਜਿਹਾ ਲੈ ਜਾਨੀ ਐ ਤੇ ਸਵਾਰ ਨਾ ਫਿਰ ਜੂਗਾ ਫਿਰ ਬਿਲਕੁਲ ਵੀ ਬੇਕਾਰ ਗੋਹਾ ਕੀ ਫੇਰਨਾ ਵਾ ਚਾਚੇ ਦੀ ਬਿਹਲੀਓ ਲੈ ਜਣੀ ਚਾਚੀ ਆ ਗਈ ਨਾ ਉਹਨੇ ਬਿਹਲੀ ਜੋ ਤੈਨੂੰ ੱੱਕੇ ਮਾਰ ਕੇ ਕੱਢਣਾ ਆ ਆ ਗਈ ਤੂੰ ਵੱਡੀ ਚਾਚੀ ਦੀ ਬਿਹਲੀ ਤੇ ਗੋਆ ਲੈਣ ਤੂੰ ਪਹਿਲਾਂ ਮੈਨੂੰ ਇਹ ਦੱਸ ਪੇ ਜਿੰਨਾ ਤਾਂ ਹੈਗਾ ਹੀ ਉਨਾਂ ਕ ਫੇਰ ਲੈਂਦੀ ਆਂ ਹੈ ਉਹੀ ਮੈਨੂੰ ਲੱਗਦਾ ਤੈਨੂੰ ਫਿਰਨ ਦੀ ਆ ਤਾਂ ਪਈ ਆ ਕਦੀ ਤੂੰ ਉਧਰ ਨੂੰ ਮੂੰਹ ਚੁੱਕੇ ਤੌਰ ਤੇ ਪੈਣੀ ਕਦੀ ਤੂੰ ਉਧਰ ਨੂੰ ਚੋਰ ਤੌਰ ਤੇ ਪੈਣੀ ਆ ਹਾਦੀ ਹੋ ਗਈ ਏ ਤੇਰੇ ਵਾਲੀ ਤੂੰ ਤਾਂ ਬਿਲਕੁਲ ਹੀ ਸ਼ਰਮਲਾ ਛੱਡੀ ਆ ਹਾਂ ਤੇ ਸਈਦੇ ਦੇ ਤਬਰ ਗੋਆ ਥੋੜਾ ਇਹਦੇ ਵਿੱਚ ਮਿੱਟੀ ਵੀ ਪਾਉਂਦੀ ਨਾ ਤੇ ਉਹ ਬੇਕਾਰ ਫੇਰਨਾ ਫੇਰ ਖਰਾਬ ਹੋ ਜਾਣਾ ਜਾਂ ਫਿਰ ਤੁਸੀਂ ਰੁਕ ਜਾਓ ਦੋ ਦਿਨ ਤੇ ਆਪਣੇ ਵੇਹਲੇ ਗੋਆ ਦੋ ਦਿਨ ਇਕੱਠਾ ਕਰ ਲੈ ਫਿਰ ਸਵਾਰਨਾ ਫੇਰ ਲੋਂਗੇ ਆਹੋ ਅੱਗੇ ਤੂੰ ਤੇ ਬਾਹਨੇ ਲੱਭਣ ਦੀ ਚੱਲ ਤੁਰ ਗਾਂ ਉੱਧਰ ਤੈਨੂੰ ਤੇ ਮੈਂ ਘਰ ਜਾ ਕੇ ਦੱਸਨੀ ਆ ਮਜਾ ਨਾਲੇ ਤੂੰ ਮੇਰੀ ਗੱਲ ਸੁਣ ਤੂੰ ਗੱਲਾਂ ਕਿਡੀਆਂ ਬੰਨ ਸੁਣੀਆਂ ਕਰਦੀ ਫਿਰਦੀ ਐ ਨਾਲੇ ਤੂੰ ਮੇਰੀ ਗੱਲ ਸੁਣ ਤੂੰ ਗੱਲਾਂ ਕਿਡੀਆਂ ਬੰਨ ਸੁਣੀਆਂ ਕਰਦੀ ਫਿਰਦੀ ਐ ਪਣ ਨਾਲ ਦੀਦੀ ਹੈ ਇੱਥੇ ਗਲੀ ਦੇ ਵਿੱਚ ਵਾ ਚਲ ਆ ਜੋ ਮੈਂ ਗੋਆ ਬਾਤ ਕਰਨੀ ਗਲੀ ਦੇ ਵਿੱਚ ਵਾ ਪਹਿਲਾਂ ਤੈਨੂੰ ਆਉਣ ਲੱਗੀ ਨੂੰ ਨਾ ਸ਼ਰਮ ਆਈ ਫੇ ਮੈਂ ਕਿਹਦੀ ਵੱਲੀ ਜੇ ਚੱਲੀ ਆ ਹੁਣ ਜੂ ਉਧਰੋਂ ਉਧਰੇ ਉਧਰੋਂ ਉਧਰੇ ਚਾਂਗਾ ਲੌਂਡੀਆਂ ਕਦੀ ਉਧਰ ਨੂੰ ਚਾਹਤੀਆਂ ਮਾਰਦੀ ਕਦੀ ਉਧਰ ਨੂੰ ਮਾਰਦੀ ਆ ਚੱਲ ਉਧਰ ਬੰਦਿਆਂ ਵਾਂਗੂ ਨਾਲ ਤੁਰਪਾ ਮੇਰੇ ਮੈਂ ਤੁਹਾਨੂੰ ਦੱਸਾਂ ਤੂੰ ਜਲੂਸ ਕੱਢਿਆ ਹੱਡਾ ਵੀ ਨਾਲ ਹੌਣ ਪਤਾ ਨਹੀਂ ਇਹਨੇ ਕੀ ਕਹਿਣਾ ਹੁਣ ਪਤਾ ਨਹੀਂ ਕੀ ਗੱਲ ਹੋ ਗਈ ਹੋਣੀ ਆ ਮੈਂ ਤਾਂ ਕੁਝ ਕਿਹਾ ਵੀ ਨਹੀਂ ਆ ਇਹਨੂੰ ਤੇ ਦੀਦੀ ਕਿੰਨੇ ਗੁੱਸੇ ਚ ਮੈਨੂੰ ਲੱਗਦਾ ਭਾਜ ਨੇ ਸਾਰੀ ਗੱਲ ਨਾ ਦੀਦੀ ਨੂੰ ਦੱਸਦੀ ਆ ਉਹ ਮੁੜ ਕੇ ਵੀ ਵਾਪਸ ਆਈ ਪਰ ਨਹੀਂ ਉਹ ਇਤਰਾ ਨਹੀਂ ਕਰ ਸਕਦੇ ਉਹ ਤਾਂ ਜੋਤ ਨੂੰ ਪਿਆਰ ਹੀ ਬੜਾ ਕਰਦੇ ਆ ਨਾਲੇ ਮੇਰੀ ਵੀ ਬੜੀ ਇੱਜ਼ਤ ਕਰਦੇ ਆ ਉਹ ਨਹੀਂ ਦੱਸ ਸਕਦੇ ਹੁਣ ਪਤਾ ਨਹੀਂ ਕੀ ਬਣਨਾ ਕਿਹੜੀ ਗੱਲ ਦਾ ਗੁੱਸਾ ਭੋਜਾ ਦੀਦੀ ਨੂੰ ਹੇ ਵਾਹਿਗੁਰੂ ਸੱਚੇ ਪਾਤਸ਼ਾਹ ਤੂੰ ਹੀ ਆ ਤੂੰ ਹੀ ਮੈਨੂੰ ਬਚਾਉਣ ਵਾਲਾ ਵਾ ਮੈਨੂੰ ਬਹੁਤ ਡਰ ਲੱਗਣ ਡਿਆ ਦੀਦੀ ਕੋਲੋਂ ਛੇਤੀ ਤਰ ਪਹੁੰਚਾਂ ਕਿਦਾਂ ਹੌਲੀ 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 ਬੋਤ ਬੋਤ ਪੈਰ ਦੇਈਆਂ ਧਰਨ ਨੂੰ ਇਨੂੰ ਛੋਟਾ ਇੱਧਰ ਪੈਲਾ ਇੱਧਰ ਆਜ ਰੱਖ ਤੂੰ ਜਿਹੜਾ ਬੋਤਾ ਵਖਤਾ ਪਾਇਆ ਹੈ ਨਾ ਥੋੜੀ ਬੋਤੀ ਆਪਣੇ ਆਪ ਸ਼ਰਮ ਕਰ ਲਿਆ ਕਰ ਹਾਦੀ ਹੋ ਗਈ ਏ ਤੇਰੇ ਵਾਲੀ ਤੇ ਫੜ ਕੇ ਜਲੂਸ ਕੱਢ ਕੇ ਰੱਖਿਆ ਤੂੰ ਸਾਡੇ ਸਾਰੇ ਪਿੰਡ ਦੇ ਵਿੱਚ ਲੋਕੀ ਆਂ ਡਗਵਾੜ ਵੇਖਦੇ ਹੋਣਗੇ ਤੇ ਕੀ ਕਹਿੰਦੇ ਹੋਣਗੇ ਦੀਦੀ ਹੁਣ ਮੈਂ ਕਿਹੜੀ ਗਲਤੀ ਕਰਦੀ ਆ ਤੁਸੀਂ ਜਿੱਦਾਂ ਆਂਦੇ ਮੈਂ ਉਦਾਂ ਤਾਂ ਠੀਕ ਗੱਲ ਮੰਨਣ ਢਈ ਆ ਮੈਂ ਤਾਂ ਘਰ ਦਾ ਕੰਮ ਭੱਜ-ਭੱਜ ਕੇ ਨਿਬੇੜਾ ਤੇ ਚੱਲ ਗੋਏ ਦਾ ਕਰ ਲੈਨੀ ਹੁਣ ਮੇਰਾ ਕਸੂਰ ਕੀ ਆ ਤੇਰਾ ਕਸੂਰ ਤੇ ਹੈ ਹੀ ਕੋਈ ਨਹੀਂ ਆ ਕਸੂਰ ਤੇ ਸਾਰਾ ਸਾਡਾ ਆ ਸਾਡੇ ਕਰਮ ਸਰਗੇ ਆ ਜਿੱਦਾਂ ਦੀ ਤੂੰ ਵਿਆਹ ਕੇ ਆਈ ਆ ਨਾ ਸਾਰੇ ਘਰ ਦਾ ਬੇੜਾ ਗਰਕ ਕਰ ਛੜਿਆ ਤੂੰ ਤੂੰ ਤੇ ਜਖੜਾ ਹੀ ਵੱਡ ਛੜੀ ਆ ਕਰਦੀ ਤੂੰ ਪਹਿਲਾਂ ਮੈਨੂੰ ਇਹ ਦੱਸ ਵੀ ਤੂੰ 20000 ਰੁਪਏ ਲੈ ਕੇ ਕਿੱਥੇ ਜਾਣਾ ਆ ਹੈਂ ਤੂੰ ਪਰਦੇ ਨਾਲੇ ਬਾਹਰ ਜਾ ਕੇ ਤੂੰ ਫੂਕਾ ਮਾਰਦੀ ਰਹਿਨੀ ਆ ਦੇ ਕੰਨਾਂ 'ਚ ਮੇਰੇ ਨਾਲ ਤੇਰੇ ਕੋਈ ਗੱਲ ਨਹੀਂ ਹੁੰਦੀ ਬੜੀ ਤੂੰ ਸਿਆਣੀ ਬਣੀ ਦੀ ਆਪਣੇ ਆਪ 'ਚ ਦੱਸ ਮੈਨੂੰ ਕਿਨੂੰ ਦੇ ਕੇ ਆਣੇ 20000 ਰੁਪਏ ਲੈ ਕੇ ਦੀਦੀ ਮੈਂ ਕਿੜਾ ਵੀ ਯਾਰ ਆਪਣੇ ਵਾਸਤੇ ਮੰਗਿਆ ਹੈ ਤੈਨੂੰ ਪਤਾ ਕਿ ਬੱਚਿਆਂ ਦੇ ਪਹਿਲੇ ਵੀ ਪੈਸੇ ਤਾਰਨ ਵਾਲੇ ਹੀ ਰੋਜ਼ ਸਕੂਲੋਂ ਮੈਸੇਜ ਆਉਂਦਾ ਹੈ ਮਹਾ ਪੇਪਰ ਕਰਵਾਏ ਆ ਹੁਣ ਗਾੜੀ ਐਡਮਿਸ਼ਨ ਹੋਣੀ ਆ ਤਾਂ ਪੈਸੇ ਤੇ ਚਾਹੀਦੇ ਆ ਨਾ ਸਕੂਲ ਪਹਿਲੇ ਚਾਹੀਦੇ ਆ ਤਾਨੂੰ ਜਿਹੜੇ ਸਕੂਲ ਉੱਥੇ ਚੁੱਪ ਕਰਕੇ ਨਾ ਤੇ ਸਰਕਾਰੀ ਸਕੂਲ ਐਡਮਿਸ਼ਨਾਂ ਖੁੱਲੀਆਂ ਵਾ ਉੱਥੇ ਜਾ ਕੇ ਦਾਖਲ ਕਰਾ ਕੇ ਆ ਇਹਨਾਂ ਨੂੰ ਮੇਰੇ ਕੋ ਨਹੀਂ ਇਹਨੇ ਖਰਚੇ ਚੁੱਕੇ ਜਾਂਦੇ ਤੁਹਾਡਾ ਕੱਪੜਿਆਂ ਲੀੜਿਆਂ ਦਾ ਵੀ ਸਾਰਾ ਖਰਚਾ ਚੁੱਕਿਆ ਤੁਹਾਡਾ ਰਾਸ਼ਨ ਪਾਣੀ ਦਾ ਵੀ ਸਾਰਾ ਚੁੱਕਿਆ ਵਾ ਉਹ ਹੋਰ ਪਤਾ ਨਹੀਂ ਤੂੰ ਹੁਣ ਸਾਡੇ ਕੋ ਕੀ ਲੱਭਦੀ ਆ ਮੈਨੂੰ ਤਾਂ ਲੱਗਦਾ ਉਹੀ ਤੂੰ ਸਾਡੇ ਜਾਨ ਲੈ ਕੇ ਹਟੇਂਗੀ ਦੀਦੀ ਦੱਸ ਬੱਚੇ ਤੇ ਪੜਾਉਣਾ ਹੀ ਆ ਨਾ ਤੁਹਾਨੂੰ ਪਤਾ ਉਹਦੇ ਪਾਪਾ ਦਾ ਵੀ ਸੁਪਨਾ ਹੀ ਕਿ ਵਧੀਆ ਸਕੂਲੇ ਪੜਨ ਪੜ ਲੈ ਕੇ ਕੁਝ ਬਣ ਜਾਣ ਤੇ ਨਾਲੇ ਐਂ ਕਿਹੜਾ ਤਾਨੂੰ ਕੁਝ ਕਹਿਣਾ ਹੀ ਆਪਣਾ ਹੱਕ ਹੀ ਮੰਗਣ ਦੇ ਨਾ ਕਿਹੜਾ ਹੱਕ ਮੰ ਜਿਹੜਾ ਤੂੰ ਖਾਨੀ ਐ ਇਥੇ ਉਹ ਕਿੱਥੇ ਜਾਂਦਾ ਵਾ ਹੈ ਨਾਲੇ ਉਹ ਦੱਸਣ ਡਿਆ ਹੀ ਵੀ ਤੂੰ ਕੰਨੀ ਆ ਬਈ ਪੈਲੀਆਂ ਦੇਵੇਂ ਮੈਨੂੰ ਹੱਸੇ ਪਸੇ ਦੱਸੋ ਨਹੀਂ ਉਹ ਕਿਹੜਾ ਤੂੰ ਸਾਹਕ ਦਾ ਮੰਗਦੀ ਆ ਤੂੰ ਉਥੇ ਕਈਆਂ ਚਲਉਣੀ ਆ ਜਾ ਕੇ ਕਿਹੜਾ ਕੰਮ ਤੂੰ ਪੈਲੀਆਂ ਚ ਕਰਕੇ ਆਉਣੀ ਆ ਮਰ ਜਾਂਦਾ ਖੱਪ ਜਾਂਦਾ ਉਹ ਉਥੇ ਨੱਕੇ ਬੰਨਦਾ ਸਾਰੀ ਰਾਤ ਹੈ ਤੂੰ ਤੇ ਕਿਦੀ ਉੱਠ ਕੇ ਰਾਤ ਵੇਖਦੀ ਵੀ ਨਹੀਂ ਆ ਵੀ ਕਿਹੜੀ ਪੈਲੀ ਚ ਪੈਲੀ ਪਾਣੀ ਲੱਗਣਾ ਵਾ ਤੇ ਕਿਹੜੀ ਚ ਨਹੀਂ ਲੱਗਣਾ ਪਤਾ ਹੈਗਾ ਤੈਨੂੰ ਕਿਹੜੀ ਪੈਲੀ ਆਪਣੀ ਤੇ ਕਿਹੜੀ ਗਵਾਂਡੀਆਂ ਦੀ ਆ ਤੈਨੂੰ ਵੀ ਇੰਨਾ ਨਹੀਂ ਪਤਾ ਹੋਣਾ ਅਜੇ ਤੱਕ ਦੇਦੇ ਜੇ ਚੀਜ਼ ਜਦੋਂ ਮੈਨੂੰ ਪਤਾ ਹੁੰਦਾ ਫਿਰ ਘਾਟਾ ਕਾਦਾ ਏ ਉਹਨੇ ਜਾਣ ਵਾਲੇ ਨੇ ਵੀ ਕੋਕ ਨਾ ਦੱਸਿਆ ਨਾਲੇ ਮੈਨੂੰ ਕਿਹੜਾ ਪਤਾ ਹੈ ਕਿ ਇਹ ਚੀਜ਼ ਉਹਦੇ ਨਾਲ ਹੋਣੀ ਆ ਪਰ ਹੁਣ ਜੇ ਇਹ ਚੀਜ਼ ਤੇ ਆ ਗਈ ਤੇ ਮੈਂ ਤੇ ਇਹ ਭਾਜ ਨੂੰ ਕਹਿ ਕੇ ਭਰੀ ਜੋ ਸਾਡਾ ਠੇਕਾ ਪਾਣੀ ਬਣਦਾ ਵਾ ਨਾ ਹਣੋ ਉਹ ਦੇ ਦਿਆ ਕਰੋ ਕਿ ਮੈਂ ਆਪਣੇ ਬੱਚੇ ਪੜਾ ਲੈ ਕਰ ਤੈਨੂੰ ਦਵਾਈ دارو ਕਰ ਲਿਆ ਕਰ। ਤੇ ਠੇਕਾ ਲੈਣਾ ਨਾ ਤੇ ਇਥੋਂ ਤਿੱਤ ਬੋਲਦੀ ਬਣ ਆਪਣਾ ਸਾਰਾ ਬੋਰੀ ਬਿਸਤਰਾ ਕਰ ਲਾ ਗੋਲ ਤਾਂ ਨਿਕਲ ਜਾ ਇਥੋਂ ਫਿਰ ਆਹੋ ਠੇਕੇ ਤੈਨੂੰ ਘਰ ਵਿੱਚ ਹੀ ਚਾਹੀਦੇ ਆ ਤੇ ਜਿਹੜਾ ਖਰਚਾ ਹੋਣਿਆ ਘਰ ਚ ਉਹ ਕਿੱਥੋਂ ਲਿਆਉਨੇ ਆ ਉਹ ਕਿੱਥੋਂ ਹੁੰਦਾ ਵਾ ਉਹ ਉੱਤੋਂ ਚਲੋ ਮੈਂ ਨਹੀਂ ਇਹ ਚੀਜ਼ ਜਦੀ ਗੱਲ ਇਹ ਮੈਂ ਨਹੀਂ ਕਰਦੀ ਤੁਸੀਂ ਜਿੱਦਾਂ ਕਹਿੰਦੇ ਮੈਂ ਉਦਾਂ ਕਰ ਹੀ ਜਾਂਦੀ ਆ ਕਮਸ ਕਮ ਤੁਸੀਂ ਮੇਰੇ ਬੱਚਿਆਂ ਨੂੰ ਤਾਂ ਸਵਾਦ ਦੇ ਸਕੂਲ ਪੜਾਓ ਫਿਰ ਆਹੋ ਤੇਰੇ ਬੱਚਿਆਂ ਨੂੰ ਅਥੇ ਡੀਸੀ ਬਣਾਉਣਾ ਆ ਨਾ ਉਹ ਜਿਹੜੇ ਵੱਡੇ ਵੱਡੇ ਅਫਸਰ ਬਣਦੇ ਆ ਉਹ ਵੀ ਸਰਕਾਰੀ ਸਕੂਲਾਂ ਚ ਪੜ ਕੇ ਬਣੇਦੇ ਆ ਜਿਹੜਾ ਬੱਚੇ ਨੇ ਪੜਨਾ ਹੁੰਦਾ ਨਾ ਉਹ ਸਰਕਾਰੀ ਚ ਵੀ ਪੜ ਜਾਂਦਾ ਤੇ ਜਿਹਨੇ ਨਹੀਂ ਪੜਨਾ ਨੇ ਪ੍ਰਾਈਵੇਟ ਚ ਵੀ ਨਹੀਂ ਪੜਨਾ ਜਿੱਡੇ ਫਰਜੀ ਵੱਡੇ ਸਕੂਲ ਚ ਪਾਲ ਆ ਇਹਨਾਂ ਨੂੰ ਇਹਨਾਂ ਤਾਂ ਵੀ ਨਹੀਂ ਪੜਨਾਗਾ ਸਾਰਾ ਦਿਨ ਤੇ ਉਹ ਲੂਰ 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 ਫਿਰਦੀਆਂ ਰਹਿੰਦੀਆਂ ਗਲੀਆਂ ਚ ਉਹ ਨਹੀਂ ਤੈਨੂੰ ਪਤਾ ਲੱਗਦਾਗਾ ਵੀ ਇਹਨਾਂ ਨੂੰ ਅੰਦਰਵਾੜ ਕੇ ਪੜਾਵਾ ਘੜੀ ਦੀਦੀ ਪੜਦੀਆਂ ਵੀ ਆਈਆਂ ਅੱਗੇ ਸਕੂਟ ਟਿਵੀਸ਼ਨ ਵੀ ਜਾਂਦੀਆਂ ਤੇ ਵਧੀਆ ਹੈ ਹੁਣ ਤਾਂ ਤੁਸੀਂ ਜਦੋਂ ਦਾ ਟਿਵੀਸ਼ਨ ਤੋਂ ਬੰਦ ਕਰਤਾ ਉਹਨਾਂ ਦਾ ਮਾੜਾ ਮੋਟਾ ਘਰੇ ਹੀ ਪਾਣ ਡੇਗਾ ਤੇ ਪੜਨ ਨੇ ਵੀ ਨੋਰ ਨਾ ਹਿਾਰਵਾ ਤੇ ਜੇ ਮਾੜਾ ਮੋਟਾ ਤੁਰਗਾ ਤੇ ਚੱਲਣੋਂ ਤੁਰਿਆਂ ਤਾਂ ਘੱਮਸਮ ਮੇਰੀ ਤੇ ਜ਼ਿੰਦਗੀ ਇਸ ਤਰ੍ਹਾਂ ਦੀ ਹੋਗੀ ਘੱਮਸਮ ਮੇਰੇ ਬੱਚਿਆਂ ਦੀ ਜ਼ਿੰਦਗੀ ਚੰਗੀ ਹੋ ਜਾਊਗਾ ਆਹੋ ਬਹੁਤ ਪੜਨ ਡੀਆਂ ਉਹ ਮੈਡਲ ਜਿੱਤ ਜਿੱਤ ਕੇ ਲਿਆਣ ਕੇ ਤੇਰੇ ਗੱਲ 'ਚ ਪਾਉਂਦੀਆਂ ਆ ਹਨਾ ਤੈਨੂੰ ਮੈਡਲ ਪਾਉਂਦੀਆਂ ਉਹ ਗਲਾਂ 'ਚ ਤੇਰੇ 'ਚ ਹੱਦ ਹੋ ਗਈ ਆ ਤੇਰੇ ਆਲੀ ਤੈਨੂੰ ਤੇ ਆਪਣੇ ਮਾਸਾ ਮਾੜਾ ਮੋਟਾ ਹੈ ਹੀ ਨਹੀਂ ਹੈਗਾ ਕਿਤੇ ਵੀ ਮੈਂ ਚੁੱਪ ਕਰਕੇ ਨਾ ਉਹਨੂੰ ਤੇ ਸਰਕਾਰੀ ਸਕੂਲ ਚ ਪਾ ਦੇ ਤੈਨੂੰ ਵੀ ਹਾਨੂੰ ਬਹੁਤਾ ਤੰਗ ਨਹੀਂ ਕਰਨਾ ਹੈਗਾ ਮੇਰੇ ਨਾਲ ਬੇਸ਼ੱਕ ਭਾਏ ਉਹਨਾਂ ਨੂੰ ਹਟਾਲਾ ਘਰ ਬਿਠਾਲਾ ਉਹਨਾਂ ਨੂੰ ਅਹੀ ਨਹੀਂ ਉਹ ਵੱਡੇ ਸਕੂਲਾਂ ਚ ਪਾਉਣੀਆਂ ਹੈਗੀਆਂ ਤੇ ਨਾ ਸਾਡੇ ਕੋ ਖਰਚੇ ਨਿਭੜਦੇਗੇ ਤੁਹਾਡੇ ਦੇਖਣਾ ਹੁਣ ਵੀ ਪੁੱਛਦੇ ਕੋਈ ਨਾ ਕੋਈ ਗੱਲ ਕਰੀ ਜਾਣਦੀ ਹੈ ਮੈਂ ਆਪਣਾ ਹੀ ਹੱਕ ਮੰਗਿਆ ਏ ਉਹਦੇ ਵਿੱਚ ਮੈਨੂੰ ਕਿੰਡ ਕੀ ਇਹ ਜੀਜ ਨਹੀਂ ਹੋਣੀ ਇਹਨਾਂ ਨੂੰ ਇਹ ਨਹੀਂ ਪਤਾ ਕਿ ਮੇਰੇ ਬੱਚਿਆਂ ਦੀ ਜ਼ਿੰਦਗੀ ਖਰਾਬ ਹੋ ਜਾਣੀ ਹੈ ਮੇਰਾ ਤਾਂ ਚਲੋ ਟਾਈਮ ਲੰਘ ਗਿਆ ਕੋਈ ਗੱਲ ਨਹੀਂ ਪਰ ਕਮਕਮ ਮੇਰੇ ਬੱਚਿਆਂ ਦਾ ਤਾਂ ਸੁਭਾਰ ਨਾ ਪਵੇ ਕਿ ਵੇਖਿਆ ਜਾਵੇ ਵੇਦ ਵਾਸਤੇ ਕੁਐਸਚਨ ਆ ਕੁਐਸਚਨ ਮੈਨੂੰ ਕਰਨਾ ਹੀ ਪੈਣਾ ਵਾ ਪਰ ਮੈਂ ਆਪਣੇ ਬੱਚੇ ਨਹੀਂ ਸਰਕਾਰੀ ਸਕੂਲ ਪਾਉਣੇ ਜੋ ਮਰਜੀ ਹੋ ਜਾ ਵਧੀਆ ਪੜਾਉਣੇ ਮੈਂ ਜੋ ਮਰਜੀ ਹੋ ਜਾ ਕਾ ਮੈਂ ਨਹੀਂ ਮੇਰੀ ਗੱਲ ਸੁਣ ਹੁਣ ਇੱਧਰ ਮੇਰੇ ਨਾਲ ਘੂਰ ਘੂਰ ਕੇ ਕੀ ਵੇਖੀ ਜਾਣਦੀ ਆ ਡੇਲੇ ਤੇ ਤੂੰ ਇਦਾਂ ਕੱਢਣੇ ਜਿੱਦਾਂ ਬੰਦੇ ਨੂੰ ਖਾ ਹੀ ਜਾਣਾ ਹੁੰਦਾ ਵਾ ਨਾਲੇ ਮੂੰਹ ਚ ਕੋੜ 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 ਕੀ ਲਾਈ ਦੀ ਆ ਤੂੰ ਸਿੱਧੀ ਗੱਲ ਕਰਾਂ ਮੇਨਾਂ ਜਿਹੜੀ ਕਰਨੀ ਆ ਮੂੰਹ ਚ ਪਤਾ ਨਹੀਂ ਤੂੰ ਕੀ ਬੋੜ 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 ਕਰਦੀ ਰਹਿਨੀ ਆ ਤੇਦੀ ਗੱਲ ਤੇ ਮੈਂ ਕੋਈ ਨਹੀਂ ਕਰਨੀ ਬਸ ਮੈਂ ਇਹੀ ਕਰਨੀ ਆ ਕਿ ਜੇ ਤੂੰ ਠੇਕਾ ਵੜੇ ਦੇ ਦੇਗਾ ਤੇ ਠੀਕ ਵਾ ਤੁਝੇ ਨਹੀਂ ਨਾ ਫਿਰ ਤੇ ਫਿਰ ਆਪਾਂ ਪਿਆਲੀ ਬਾ ਠੇਕੇ ਤੇ ਕਿਸ ਨੂੰ ਦੇ ਦਿੰਨੇ ਕੰਮਸ ਕਮ ਕੋ ਪਿਆ ਤੇ ਲਾਊਗਾ ਬੱਚਿਆਂ ਦੀ ਜ਼ਿੰਦਗੀ ਤੇ ਬਣੋਂਗੇ ਫਿਰ ਮੈਂ ਘਰ ਚੋਂ ਵੀ ਨਹੀਂ ਤੈਨੂੰ ਰਹਿਣ ਦੇਣਾ ਉੱਥੇ ਚੱਲ ਕੇ ਨਾ ਤੇ ਕਿਰਾਏ ਤੇ ਰੋ ਇੱਥੇ ਨਹੀਂ ਰਹਿਣਾ ਹੈਗਾ ਜੇ ਤੁਸੀਂ ਵਿਆਹ ਆਏ ਘਰ ਦੇ ਵਿੱਚ ਤੇ ਮੈਂ ਵੀ ਤੇ ਵਿਆਹੀ ਆਈ ਐ ਨਾ ਜਿੰਨਾ ਤੁਹਾਡਾ ਹੱਕ ਹੋ ਨਾ ਉਨਾ ਹੀ ਸਾਡਾ ਹੱਕ ਹੋਏ ਕਰ ਤੇ ਮੈਂ ਪਹਿਲੀ ਲੈ ਕੇ ਤੇ ਠੇਕਿਆਂ ਦੇ ਬਾਹਰ ਨਹੀਂ ਦੇਣ ਦੀ ਠੀਕ ਆ ਆਪਣੇ ਘਰ ਚ ਹੀ ਆ ਘਰ ਦੇ ਵਾਂਡੇ ਆ ਮੈਂ ਬਾਹਰ ਨਹੀਂ ਕਿਸ ਨੂੰ ਦਿੱਤੀ ਹੈਗੀ ਜਾ ਕੇ ਪਹਿਲੀਆਂ ਫਰ ਇਹ ਚਲੋ ਬਾਜੀ ਕਮਾਈ ਕਰਦੇ ਚਲੋ ਤੁਹਾਡਾ ਵਧੀਆ ਸਰਕਲ ਚੱਲੀ ਜਾਂਦਾ ਮੈਂ ਆਪਣੇ ਲਈ ਤੁਹਾਡੇ ਕੋਸ਼ ਨੂੰ ਨਾ ਮੰਗਦੀ ਪਰ ਮੈਂ ਤੁਹਾਡੇ ਗੜੀ ਹੱਥ ਜੋੜਦੀ ਆ ਕਿ ਮੇਰੇ ਬੱਚਿਆਂ ਦੀ ਜ਼ਿੰਦਗੀ ਨਾ ਖਰਾਬ ਹੋਣ ਦੋ ਤੁਹਾਡੇ ਅੱਗੇ ਹੱਥ ਨਾ ਜੋੜ ਮੈਨੂੰ ਨਾ ਹਈਆਂ ਦੀਆਂ ਨਾ ਬਣਾ ਕੇ ਦੱਸਿਆ ਕਰ ਨਾਟਕ ਜੇ ਬਣਾਵਣਾ ਕਿ ਦੱਸਦੀ ਰਹਿਣੀ ਆ ਕਿੱਡਾ ਭੋਲਾ ਜਾ ਮੂੰਹ ਬਣਾ ਲੈਂਦੀ ਜਿੱਦਾਂ ਆਖੇ ਕੋ ਪਤਾ ਹੀ ਨਹੀਂ ਹੁੰਦਾ ਇਹਨੂੰ ਮੜਾ ਜਾ ਲਾਗੋ ਇਹਦੇ ਚਲ ਜਾਓ ਉਸੇ ਟਾਈਮ ਬੋਲਣਾ ਸ਼ੁਰੂ ਕਰ ਦਿੰਦੀ ਆ ਅਥਰੂ ਵੇ ਹੁਣ ਕਿਦਾਂ ਕੇਰਦੀ ਆ ਕਿ ਡੇਨ ਨਾਟਕਾ ਹੁੰਦੇ ਆ ਇਹਨੂੰ ਉਦਾਂ ਦੀਆਂ ਕੁੜੀਆਂ ਤੇ ਉਦਾਂ ਦੀ ਇਹ ਆਪ ਆ ਆਪ ਜਦੋਂ ਰੋਈ ਜਾਂਦੀ ਉਹਨਾਂ ਨੂੰ ਵੀ ਉਦਾਂ ਦਾ ਹੀ ਗਜਾ ਛੜਿਆ ਇਹਨਾਂ ਨੇ ਉਦਾਂ ਦੇ ਹੀ ਉਹ ਵੀ ਰੋਂ ਰੋਂ ਲਾਈ ਰੱਖਦੇ ਸਾਰਾ ਦਿਨ ਹੀ ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ ਨੂਰ ਹਾਂਜੀ ਅੰਮਾ ਪੁੱਤ ਪੋਚੇ ਲੋਂਦੇ ਆ ਹਾਂਜੀ ਮੰਮਾ ਇੱਥੇ ਵੇ ਮੇਰੀ ਗੱਲ ਸੁਣ ਹਾਂਜੀ ਪੁੱਤ ਪੋਚੇ ਲਾਉਣ ਨੇ ਆ ਤੇ ਤੂੰ ਆਪਣਾ ਸਕੂਲ ਦਾ ਕੋਈ ਕੰਮ ਯਾਦ ਕਰ ਲੈਂਦੀ ਪੋਚੇ ਦੇ ਲ ਸਵੇਰੇ ਲਾਏ ਹੁਣ ਕਾਤੋਂ ਲਾਉਣ ਨੇ ਉਹ ਕੰਮ ਯਾਦ ਕੀਤਾ ਤੇ ਸਾਰਾ ਜਿਹੜਾ ਖਲਾਰਾ ਪਿਆ ਤਾਂ ਉਹ ਪਤਾ ਘਰ ਚ ਇਦਾਂ ਪੋਚੇ ਲਾਉਂਦਾ ਪੀ ਮੈਂ ਮੈਨੂੰ ਪਤਾ ਪੁੱਤ ਤੈਨੂੰ ਤਾਈ ਨੇ ਕਿਹਾ ਹੋਣਾ ਪੋਚੇ ਲਾਉਣ ਵਾਸਤੇ ਤੂੰ ਨਾ ਇੱਕੋ ਟਾਈਮ ਪੋਚੇ ਮੈਂ ਸਵੇਰੇ ਲਾ ਲੈਣੀ ਆ ਤੂੰ ਨਾ ਇਹ ਚੀਜ਼ਾਂ ਵੱਲ ਧਿਆਨ ਦਿਆ ਕਰ ਪੋਚੇ ਪਾਚੇ ਆ ਤੂੰ ਸਿਰਫ ਆਪਣੀ ਪੜ੍ਹਾਈ 'ਤੇ ਮੇਰਾ ਪੁੱਤ ਧਿਆਨ ਦਿਆ ਕਰ ਠੀਕ ਹੈ ਨਾ ਕੰਮ ਤੇ ਮੈਂ ਆਪੇ ਕਰ ਲੈਣਾ ਨਿੱਕਾ ਮੋਟਾ ਨਾਲੇ ਦੋ ਦੋ ਟਾਈਮ ਨੇ ਪੋਚੇ ਲਾਈ ਦਿਓ ਇਹਦੇ ਉਹ ਤ ਠੀਕ ਹੈ ਨਾਲੇ ਨੂਰ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਬੱਚਾ ਹਾਂਜੀ ਨੂਰ ਜੇ ਤਨ ਮੈਂ ਇੱਥੇ ਪਿੰਡ ਸਕੂਲ ਪਾਦਾ ਸਰਕਾਰੀ ਦਾ ਤੂੰ ਪੜ ਲਵੇਂਗੀ